ਫਗਵਾੜਾ ਦੇ ਹਨੂੰਮਾਨਗੜ੍ਹੀ ਮੰਦਰ ਵਿਖੇ ਐਡਵੋਕੇਟ ਬਲਦੇਵ ਰਾਜ ਸ਼ਰਮਾ ਅਤੇ ਇੰਦਰਜੀਤ ਕਰਵਲ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਹੁੰਮ ਹੁਮਾ ਕੇ ਕਮੇਟੀ ਮੈਂਬਰਾਂ ਨੇ ਭਾਗ ਲਿਆ। ਮੌਕੇ ਤੇ ਦੱਸਿਆ ਗਿਆ ਕਿ ਹਿੰਦੂ ਤਿਉਹਾਰ ਕਮੇਟੀ ਕੌਮੀ ਸੇਵਕ ਰਾਮਲੀਲਾ ਕਮੇਟੀ ਦਾ ਪੂਰਾ ਸਾਥ ਦੇਵੇਗੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰੋਜ਼ਾਨਾ ਰਾਮਲੀਲਾ ਦੀ ਰਿਹਰਸਲ ਦੇਖਣ ਲਈ ਸ਼ਾਮ ਨੂੰ 8:30 ਵਜੇ ਪਹੁੰਚਣਾ ਜ਼ਰੂਰੀ ਹੈ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਰਾਮ। ਅੱਜ ਹਨੂੰਮਾਨ ਗੜੀ ਮੰਦਿਰ ਦੇ ਵਿੱਚ ਜੋ ਮੀਟਿੰਗ ਆਪਣੀ ਹੋਈ ਆ, ਉਹਦੇ ਵਿੱਚ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਐਡਵੋਕੇਟ ਤੇ ਨਾਲ ਇੰਦਰਜੀਤ ਜੀ ਕਰਵਲ, ਹੋਰ ਸ਼ਹਿਰ ਦੇ ਮੇਨ ਬੰਦੇ ਇੱਥੇ ਸ਼ਾਮਲ ਹੋਏ ਨੇ। ਵਿਸ਼ਾ ਜਿਹੜਾ ਹੈ, ਉਹ ਰਾਮਲੀਲਾ ਦਾ ਚੱਲਦਾ ਪਿਆ ਹੈ। ਅੱਜ 5 ਦਿਨ ਹੋ ਗਏ ਨੇ ਰਾਮਲੀਲਾ ਦੀ ਰਿਹਰਸਲ ਨੂੰ ਸ਼ੁਰੂ ਹੋਏ ਨੂੰ, ਤੇ ਮੈਨੂੰ ਇਹਨਾਂ ਨੇ ਡਾਇਰੈਕਟਰ ਦਾ ਜੋ ਅਹੁਦਾ ਦਿੱਤਾ ਹੈ, ਮੈਂ ਆਪਣਾ ਅਹੁਦਾ ਜੋ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾ ਰਿਹਾ ਤੇ ਨਿਭਾਊਂਗਾ। ਤੇ ਸਾਰੇ ਪਾਤਰਾਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਹਾਲੇ ਨਹੀਂ ਆ ਰਹੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ 8:30 ਵਜੇ ਮੰਦਿਰ ਦੇ ਵਿੱਚ ਪਹੁੰਚ ਜਾਇਆ ਕਰੋ। 10 ਵਜੇ ਤੱਕ ਰਿਹਰਸਲ ਚੱਲਦੀ ਹੈ। ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ, ਪਾਤਰਾਂ ਦੀ ਜ਼ਿਆਦਾ ਮਿਹਨਤ ਕਰਾ ਕੇ ਪਿਛਲੇ ਸਾਲ ਨਾਲੋਂ ਵੀ ਇਸ ਸਾਲ ਵਧੀਆ ਰਾਮਲੀਲਾ ਕਰਵਾਉਣੀ ਚਾਹੁੰਦੇ ਹਾਂ। ਤਾਂ ਮੈਂ ਫੇਰ ਬੇਨਤੀ ਕਰਦਾ ਵੀ ਸਾਰੇ ਪਾਤਰਾਂ ਨੂੰ ਵੀ 8:30 ਵਜੇ ਇੱਥੇ ਸ਼ਾਮ ਨੂੰ ਮੰਦਿਰ ਪਹੁੰਚ ਜਾਇਆ ਕਰਨ। ਜੈ ਸ਼੍ਰੀ ਰਾਮ।
ਹਿੰਦੂ ਤਿਉਹਾਰ ਕਮੇਟੀ ਕੌਮੀ ਸੇਵਕ ਰਾਮਲੀਲਾ ਕਮੇਟੀ ਨੂੰ ਪੂਰਾ ਸਹਿਯੋਗ ਦਊਂਗੀ। ਉਹ ਜਿਹੜਾ ਦੁਸਹਿਰਾ ਹੈਗਾ, ਉਹ ਜਿਹੜਾ ਜਿੱਦਾਂ ਅਗਲੇ ਸਾਲ ਪਿੱਛੇ ਹੋ ਰਿਹਾ, ਇੱਦਾਂ ਹੀ ਇਸ ਸਾਲ ਬੜੀ ਧੂਮ-ਧਾਮ ਨਾਲ ਕੀਤਾ ਜਾਊਗਾ। ਔਰ ਜਿਹੜੀ ਰਾਮਲੀਲਾ ਵੀ ਆ, ਉਹ 'ਚ ਵੀ ਨਏ ਨਏ ਸੀਨ ਪੇਸ਼ ਕੀਤੇ ਜਾਊਂਗੇ, ਨਏ ਨਈਆਂ ਝਾਕੀਆਂ ਪੇਸ਼ ਕੀਤੀਆਂ ਜਾਊਂਗੀਆਂ ਔਰ ਬਹੁਤ ਸੁਚੱਜੇ ਢੰਗ ਨਾਲ ਕੀਤੇ ਜਾਊਂਗੇ। ਔਰ ਸ਼ਹਿਰ ਜਿਹੜੇ ਗਣਮਾਨਿਆ ਵਿਅਕਤੀ ਆ, ਉਹਨਾਂ ਨੂੰ ਇੱਥੇ ਸੱਦ ਕੇ ਉਹਨਾਂ ਕੋਲ ਰੀਬਨ ਕਟਵਾਇਆ ਜਾਊਗਾ। ਔਰ ਸਾਰੇ ਦੀ ਕਮੇਟੀ, ਜਿਹੜੀ ਹਿੰਦੂ ਤਿਉਹਾਰ ਕਮੇਟੀ ਹੈ, ਕੌਮੀ ਸੇਵਾ ਰਾਮਲੀਲਾ ਪੂਰਾ ਸਹਿਯੋਗ ਕਰੂਗੀ। ਜੈ ਸ਼੍ਰੀ ਰਾਮ।